ਸਤਿ ਸ਼੍ਰੀ ਅਕਾਲ ਅਧਿਆਪਕ ਸਾਹਿਬਾਨ, ਅੱਜ ਅਸੀਂ ਗੱਲ ਕਰਾਂਗੇ ਗਤੀਵਿਧੀਆਂ ਬਾਰੇ। ਸੋ ਸਾਡੀ ਪਹਿਲੀ ਗਤੀਵਿਧੀ ਹੈ ਮੇਰੇ ਸੁਪਨੇ Future Me, ਕਿ ਮੈਂ ਖੁਦ ਨੂੰ ਭਵਿੱਖ ਵਿੱਚ ਕਿਸ ਤਰ੍ਹਾਂ ਨਾਲ ਵੇਖਦੀ ਜਾਂ ਵੇਖਦਾ ਹਾਂ। ਸੋ ਇਸ ਐਕਟੀਵਿਟੀ ਨੂੰ ਆਪਾਂ ਕਿਸ ਤਰ੍ਹਾਂ ਕਰਾਵਾਂਗੇ? ਸੋ ਸਭ ਤੋਂ ਪਹਿਲੇ ਆਓ ਇਸ ਐਕਟੀਵਿਟੀ ਬਾਰੇ ਪੜ੍ਹੀਏ। ਸੁਪਨੇ ਤਾਰਿਆਂ ਵਾਂਗ ਹੁੰਦੇ ਹਨ ਜੋ ਸਾਨੂੰ ਸਾਡੇ ਭਵਿੱਖ ਵੱਲ ਸੇਧ ਦਿੰਦੇ ਹਨ, ਉਸ ਮਾਰਗ ਨੂੰ ਰੋਸ਼ਨੀ ਦਿੰਦੇ ਹਨ ਜੋ ਅਸੀਂ ਪ੍ਰਾਪਤ ਕਰਨ ਦੀ ਉਮੀਦ ਕਰਦੇ ਹਾਂ। ਸਾਡੇ ਵਿੱਚੋਂ ਹਰ ਇੱਕ ਦੀਆਂ ਵਿਲੱਖਣ ਇੱਛਾਵਾਂ ਅਤੇ ਟੀਚੇ ਹੁੰਦੇ ਹਨ ਅਤੇ ਇਹ ਗਤੀਵਿਧੀ ਉਹਨਾਂ ਸੁਪਨਿਆਂ ਨੂੰ ਜੀਵਨ ਵਿੱਚ ਲਿਆਉਣ ਬਾਰੇ ਹੈ। ਸੋ ਅਸੀਂ ਬੱਚਿਆਂ ਨੂੰ ਪੁੱਛਣਾ ਹੈ ਕਿ ਉਹਨਾਂ ਦੇ ਕੀ ਟੀਚੇ ਹਨ ਅਤੇ ਉਹ ਭਵਿੱਖ ਵਿੱਚ ਕੀ ਬਣਨਾ ਚਾਹੁੰਦੇ ਹਨ। ਸੋ ਇਸ ਐਕਟੀਵਿਟੀ ਨੂੰ ਕਰਾਉਣ ਵਾਸਤੇ ਸਭ ਤੋਂ ਪਹਿਲੇ ਸਾਨੂੰ ਚਾਹੀਦਾ ਹੈ ਇੱਕ ਕਾਗਜ਼, ਪੈਨ ਜਾਂ ਪੈਨਸਲ, ਜੇ ਰੰਗ ਵੀ ਮਿਲ ਜਾਣ ਤਾਂ ਵਧੀਆ ਹੋਏਗਾ। ਹੁਣ ਇਹ ਹਰ ਵਿਅਕਤੀ ਦੀ, ਹਰ ਬੱਚੇ ਦੀ ਆਪਣੀ ਆਪਣੀ ਗਤੀਵਿਧੀ ਹੋਏਗੀ। ਸੋ ਚੈੱਕ ਇਨ ਆਪਾਂ ਸਭ ਤੋਂ ਪਹਿਲੇ ਕਿਵੇਂ ਕਰਾਂਗੇ? ਆਪਾਂ ਬੱਚਿਆਂ ਨੂੰ ਕਵਾਂਗੇ ਕਿ ਉਹ ਅੱਖਾਂ ਬੰਦ ਕਰਨ, ਉਹਨਾਂ ਨੂੰ ਮੈਡੀਟੇਸ਼ਨ ਕਰਾਵਾਂਗੇ ਕਿ ਉਹ ਡੂੰਘਾ ਸਾਹ ਲੈਣ ਅਤੇ ਹੌਲੀ ਹੌਲੀ ਸਾਹ ਛੱਡਣ, ਫਿਰ ਤੋਂ ਹੌਲੀ ਹੌਲੀ ਸਾਹ ਲੈਣ। ਔਰ ਫਿਰ ਉਹਨਾਂ ਨੂੰ ਕਿਹਾ ਜਾਏਗਾ ਕਿ ਉਹ ਕਲਪਨਾ ਕਰਨ ਕਿ ਉਹ ਆਪਣੇ ਸੁਪਨਿਆਂ ਦੀ ਦੁਨੀਆ ਵਿੱਚ ਹਨ ਅਤੇ ਉਹ ਇੱਕ ਅਜਿਹੀ ਦੁਨੀਆ ਬਾਰੇ ਸੋਚਣ ਜਿਹਦੇ ਵਿੱਚ ਸਭ ਕੁਝ ਸੰਭਵ ਹੋ ਸਕਦਾ ਹੈ, ਅਤੇ ਫਿਰ ਉਹ ਸੋਚਣ ਕਿ ਉਹ ਸੰਸਾਰ ਵਿੱਚ ਕਰਨਾ ਕੀ ਚਾਹੁੰਦੇ ਹਨ, ਇਸ ਸੰਸਾਰ ਵਿੱਚ ਹੋਣਾ ਉਹਨਾਂ ਨੂੰ ਕਿਵੇਂ ਦਾ ਮਹਿਸੂਸ ਹੁੰਦਾ ਹੈ, ਅਤੇ ਇਸੇ ਭਾਵਨਾ ਨੂੰ ਫੜੀ ਰੱਖਦਿਆਂ ਉਹ ਆਪਣੀਆਂ ਅੱਖਾਂ ਖੋਲ੍ਹਣ। ਅਤੇ ਫਿਰ ਇਸ ਗਤੀਵਿਧੀ ਦੇ ਪੜਾਅ। ਸੋ ਸਭ ਤੋਂ ਪਹਿਲਾ ਪੜਾਅ ਕੀ ਹੋਏਗਾ ਕਿ ਅਸੀਂ ਉਹਨਾਂ ਨੂੰ ਇੱਕ ਕਾਗਜ਼ ਜਾਂ ਸ਼ੀਟ ਲਵਾਂਗੇ, ਉਹਦੇ ਉੱਪਰ ਕਵਾਂਗੇ ਕਿ ਉਹ ਮਾਈ ਡਰੀਮ ਬੋਰਡ ਲਿਖਣ। ਫਿਰ ਉਸ ਤੋਂ ਬਾਅਦ ਬਹੁਤ ਵੱਡੇ ਵੱਡੇ ਬੱਦਲ ਬਣਾਉਣ ਅਤੇ ਉਹਨਾਂ ਨੂੰ ਲੇਬਲ ਕਰਨ, ਜਿਵੇਂ ਕਿ ਅਸੀਂ ਲੇਬਲ ਕੀਤਾ ਹੈ ਮੇਰੇ ਟੀਚੇ, ਮੇਰੇ ਦੋਸਤ ਅਤੇ ਪਰਿਵਾਰ, ਮੇਰੀ ਸਿਹਤ, ਇਸ ਤਰੀਕੇ ਨਾਲ, ਠੀਕ ਹੈ। ਸੋ ਫਿਰ ਸਭ ਤੋਂ ਪਹਿਲੇ ਉਹ ਆਪਣੇ ਟੀਚੇ ਲਿਖਣ ਕਿ ਉਹ ਕਰਨਾ ਕੀ ਚਾਹੁੰਦੇ ਹਨ। ਜਿਵੇਂ ਇਸ ਵਿੱਚ ਲਿਖਿਆ ਮੈਂ ਗਿਟਾਰ ਵਜਾਉਣਾ ਚਾਹੁੰਦਾ ਹਾਂ, ਸੋ ਉਹਨਾਂ ਦਾ ਵੀ ਟੀਚਾ ਆਪਣਾ ਹੋ ਸਕਦਾ। ਫਿਰ ਉਹ ਆਪਣੇ ਦੋਸਤ ਅਤੇ ਆਪਣੇ ਪਰਿਵਾਰ ਬਾਰੇ ਕੀ ਸੋਚਦੇ ਹਨ, ਆਪਣੀ ਸਿਹਤ ਨੂੰ ਲੈ ਕੇ ਕੀ ਸੋਚਦੇ ਹਨ ਅਤੇ ਆਪਣੇ ਸੁਪਨਿਆਂ ਬਾਰੇ ਕੀ ਸੋਚਦੇ ਹਨ। ਇਹ ਐਕਟੀਵਿਟੀ ਅਸੀਂ ਉਹਨਾਂ ਨੂੰ ਕਰਾਉਣੀ ਹੈ ਤਾਂ ਕਿ ਉਹ ਕਲਪਨਾ ਕਰਨ ਕਿ ਅੱਜ ਤੋਂ 6 ਮਹੀਨਿਆਂ ਬਾਅਦ ਭਵਿੱਖ ਵਿੱਚ ਉਹ ਕਿੱਥੇ ਹੋਣਗੇ ਅਤੇ ਆਪਣੇ ਪਰਿਵਾਰਾਂ ਬਾਰੇ ਕੀ ਸੋਚਦੇ ਹੋਣਗੇ, ਆਪਣੀ ਸਿਹਤ ਬਾਰੇ ਕੀ ਸੋਚਦੇ ਹੋਣਗੇ। ਅਤੇ ਹਰ ਬੱਦਲ ਵਿੱਚ ਅਸੀਂ ਉਸ ਚੀਜ਼ ਨੂੰ ਲਿਖਣਾ ਹੈ ਅਤੇ ਫਿਰ ਉਹ ਬੱਚਿਆਂ ਨੇ ਵਿਜ਼ੂਅਲਾਈਜ਼ ਕੀਤੀਆਂ ਚੀਜ਼ਾਂ ਨੂੰ ਉਹਦੇ ਵਿੱਚ ਲਿਖ ਦੇਣਾ ਹੈ। ਅਤੇ ਚੈੱਕ ਆਊਟ ਵਿੱਚ ਅਸੀਂ ਉਹਨਾਂ ਨੂੰ ਪੁੱਛਾਂਗੇ ਕਿ ਅੱਜ ਤੋਂ 6 ਮਹੀਨਿਆਂ ਬਾਅਦ ਤੁਸੀਂ ਕਿਹੜਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਜੋ ਕਿ ਉਹਨਾਂ ਦਾ ਕੁਛ ਵੀ ਹੋ ਸਕਦਾ ਹੈ। ਸੋ ਇਹ ਐਕਟੀਵਿਟੀ ਇੱਥੇ ਖਤਮ ਹੁੰਦੀ ਹੈ। ਆਓ ਗੱਲ ਕਰੀਏ ਦੂਜੀ ਐਕਟੀਵਿਟੀ ਦੀ। ਸੋ ਦੂਜੀ ਐਕਟੀਵਿਟੀ ਹੈ ਕੁਦਰਤ ਤੇ ਮੈਂ, ਮੈਂ ਹੁੰਦਾ ਜਾਂ ਹੁੰਦੀ। ਸੋ ਇਹਦੇ ਵਿੱਚ ਅਸੀਂ ਉਹਨਾਂ ਨੂੰ ਦੱਸਣਾ ਹੈ ਕਿ ਉਹ ਵੀ ਕੁਦਰਤ ਦਾ ਹੀ ਹਿੱਸਾ ਹਨ, ਜਿਵੇਂ ਰੁੱਖ, ਨਦੀਆਂ, ਬੱਦਲ। ਇਸੇ ਤਰ੍ਹਾਂ ਕੁਦਰਤ ਦੇ ਇੱਕ ਹਿੱਸੇ ਨਾਲ ਆਪਣੇ ਆਪ ਨੂੰ ਵੇਖਣ। ਫਿਰ ਤੋਂ ਇਸ ਗਤੀਵਿਧੀ ਵਿੱਚ ਵੀ ਸਾਨੂੰ ਕਾਗਜ਼, ਪੈਨ ਜਾਂ ਪੈਨਸਿਲ ਹੀ ਚਾਹੀਦਾ ਹੈ। ਇਹ ਐਕਟੀਵਿਟੀ ਬੱਚੇ ਗਰੁੱਪ ਬਣਾ ਕੇ ਵੀ ਕਰ ਸਕਦੇ ਹਨ।
ਸੋ ਸਭ ਤੋਂ ਪਹਿਲੇ ਚੈੱਕ ਇਨ ਦੇ ਵਿੱਚ ਅਸੀਂ ਉਹਨਾਂ ਨੂੰ ਕਰਾਵਾਂਗੇ ਕਿ ਆਪਣੀਆਂ ਅੱਖਾਂ ਬੰਦ ਕਰਨ ਅਤੇ ਡੂੰਘਾ ਸਾਹ ਲੈਣ ਅਤੇ ਫਿਰ ਇੱਕ ਪਾਣੀ ਦੀ ਬੂੰਦ ਜੋ ਹੌਲੀ ਹੌਲੀ ਨਦੀ ਦੇ ਵਿੱਚ ਡਿੱਗ ਰਹੀ ਹੈ, ਉਹਦੇ ਬਾਰੇ ਸੋਚਣ, ਕੰਕਰਾਂ ਦੇ ਉੱਪਰ ਉੱਡ ਰਹੀ ਹੈ ਅਤੇ ਦਰੱਖਤ, ਰੰਗੀਨ ਫੁੱਲ ਹੈ, ਉਹਨਾਂ ਬਾਰੇ ਸੋਚਣ। ਅਤੇ ਐਵੇਂ ਹੀ ਆਪਾਂ ਉਹਨਾਂ ਨੂੰ ਚੈੱਕ ਇਨ ਕਰਾਉਂਦੇ ਕਰਾਉਂਦੇ ਪੁੱਛਾਂਗੇ, ਦੱਸਾਂਗੇ ਕਿ ਉਹ ਇੱਕ ਡੈਮ ਹੈ ਜੋ ਰਸਤੇ ਨੂੰ ਰੋਕਦਾ ਹੈ, ਉਸ ਬਾਰੇ ਸੋਚਣ, ਪਰ ਅੱਗੇ ਵੀ ਵੱਧਦੇ ਰਹਿਣ। ਫਿਰ ਸਮੁੰਦਰ ਵਿੱਚ ਜਾਣ, ਉੱਥੇ ਆਪਣੀ ਯਾਤਰਾ ਦੀ ਤਿਆਰੀ ਕਰਨ। ਹੁਣ ਇਸ ਗਤੀਵਿਧੀ ਨੂੰ ਕਿਵੇਂ ਕਰਾਉਣਾ ਹੈ? ਸਭ ਤੋਂ ਪਹਿਲੇ ਅਸੀਂ ਉਹਨਾਂ ਨੂੰ ਦੱਸਣਾ ਹੈ ਕਿ ਤੁਸੀਂ ਆਪਣੀ ਕਵਿਤਾ ਲਿਖਣ ਲਈ ਕੁਦਰਤ ਦਾ ਇੱਕ ਕੋਈ ਵੀ ਹਿੱਸਾ ਚੁਣ ਲਓ। ਉਹ ਹਿੱਸਾ ਕੁਝ ਵੀ ਹੋ ਸਕਦਾ, ਪੇੜ, ਪੌਦਾ, ਕੁਝ ਵੀ। ਫਿਰ ਉਹਨਾਂ ਨੂੰ ਉਸ ਬਾਰੇ ਸੋਚਣ ਲਈ ਕੁਝ ਸਮਾਂ ਦਿਓ ਤਾਂ ਕਿ ਉਹ ਕੁਦਰਤ ਦੇ ਤੱਤਾਂ ਨੂੰ ਦੇਖਣ ਜਾਂ ਦੁਨੀਆ ਵਿੱਚੋਂ ਕਿਵੇਂ ਦਿਖਾਈ ਦਿੰਦੇ ਹਨ। ਸੋ ਤੀਜੇ ਪੜਾਅ ਦੇ ਵਿੱਚ ਫਿਰ ਅਸੀਂ ਕਵਿਤਾ ਲਿਖਣੀ ਸ਼ੁਰੂ ਕਰਾਂਗੇ ਕਿ ਜੇ ਮੈਂ ਡੈਸ਼ ਹੁੰਦਾ, ਕੁਦਰਤ ਦਾ ਕੋਈ ਵੀ ਤੱਤ, ਮੈਂ ਦੇਖਾਂਗਾ ਪੰਜ ਉਹ ਚੀਜ਼ਾਂ ਜਿਹੜਾ ਉਹ ਤੱਤ ਦੇਖ ਸਕਦਾ ਹੈ। ਜਿਵੇਂ ਕਿ ਜੇ ਮੈਂ ਪੇੜ ਹੁੰਦਾ, ਮੈਂ ਦੇਖਦਾ, ਕੀ ਦੇਖਦਾ? ਮੈਂ ਫਲ ਦੇਖਦਾ, ਮੈਂ ਪੰਛੀ ਦੇਖਦਾ, ਲੋਕਾਂ ਨੂੰ ਦੇਖਦਾ, ਹਵਾ ਨੂੰ ਦੇਖਦਾ, ਪਾਣੀ ਨੂੰ ਦੇਖਦਾ, ਇਸ ਤਰੀਕੇ ਨਾਲ। ਮੈਂ ਸੁਣਾਂਗਾ ਐਵੇਂ ਹੀ ਚਾਰ ਚੀਜ਼ਾਂ ਜੋ ਸੁਣ ਸਕਦੇ, ਜਿਵੇਂ ਕਿ ਚਿੜੀਆਂ ਦੀ ਆਵਾਜ਼, ਚਿੜੀਆਂ ਦਾ ਚਹਿਚਹਾਉਣਾ, ਕੀੜਿਆਂ ਦੀ ਆਵਾਜ਼, ਲੋਕਾਂ ਦੀ ਆਵਾਜ਼, ਬੱਚਿਆਂ ਦਾ ਸ਼ੋਰ, ਇਸ ਤਰੀਕੇ ਨਾਲ। ਮੈਂ ਮਹਿਸੂਸ ਕਰਾਂਗਾ ਤਿੰਨ ਭਾਵਨਾ ਜੋ ਮਹਿਸੂਸ ਕਰਦੇ, ਉਹ ਉਹਨਾਂ ਦੀਆਂ ਆਪਣੀਆਂ ਭਾਵਨਾਵਾਂ ਹੋ ਸਕਦੀਆਂ ਹਨ। ਫਿਰ ਉਹਨੂੰ ਮੈਨੂੰ ਪਸੰਦ ਹੈ ਦੋ ਚੀਜ਼ਾਂ ਜੋ ਉਸ ਕੁਦਰਤ ਦੇ ਤੱਤ ਨੂੰ ਪਸੰਦ ਹੋਣ। ਜੇ ਮੈਂ ਬੋਲ ਸਕਦਾ ਹਾਂ ਤਾਂ ਮੈਂ ਕਹਾਂਗਾ ਅਤੇ ਉਹ ਕੁਦਰਤ ਦਾ ਤੱਤ ਕੀ ਕਹੇਗਾ। ਸੋ ਉਸ ਤੋਂ ਬਾਅਦ ਉਹ ਆਪਣੀ ਕਵਿਤਾ ਦੇ ਹੇਠਾਂ ਜਾਂ ਪੰਨੇ ਦੇ ਪਿਛਲੇ ਪਾਸੇ ਉਸ ਕੁਦਰਤੀ ਤੱਤ ਨੂੰ ਬਣਾਉਣ ਵੀ ਅਤੇ ਨਾਲ ਹੀ ਆਪਣੀ ਕਵਿਤਾ ਅਤੇ ਡਰਾਇੰਗ ਨੂੰ ਇੱਕ ਦੂਜੇ ਦੇ ਨਾਲ ਸਾਂਝੀ ਕਰਨ। ਸੋ ਇਹ ਐਕਟੀਵਿਟੀ ਇਸ ਤਰੀਕੇ ਨਾਲ ਕਰਾਈ ਜਾ ਸਕਦੀ ਹੈ ਅਤੇ ਚੈੱਕਆਊਟ ਵਿੱਚ ਅਸੀਂ ਉਹਨਾਂ ਨੂੰ ਪੁੱਛ ਸਕਦੇ ਹਾਂ ਕਿ ਕੁਦਰਤੀ ਤੱਤ ਦੀ ਮਦਦ ਕਰਨ ਦਾ ਇੱਕ ਤਰੀਕਾ ਜਿਸ ਬਾਰੇ ਤੁਸੀਂ ਕਵਿਤਾ ਲਿਖੀ ਹੈ, ਉਹ ਕੀ ਹੋ ਸਕਦਾ ਹੈ। ਸੋ ਇਹ ਸੀ ਅੱਜ ਦੀਆਂ ਸਾਡੀਆਂ ਦੋਨੋਂ ਗਤੀਵਿਧੀਆਂ। ਧੰਨਵਾਦ।